ਕੱਲ ਤੱਕ ਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਕੱਲ ਸਵੇਰ ਤੋਂ ਲੈ ਕੇ ਸਾਨੂੰ ਇੱਥੇ ਧਨੋਲੇ ਥਾਣੇ ਦੇ ਵਿੱਚ ਲਿਆ ਕੇ ਰੱਖਿਆ ਗਿਆ ਰੱਖਿਆ ਕਿਉਂ ਗਿਆ ਉਹ ਵੀ ਪਤਾ ਲੱਗ ਗਿਆ ਹੋਣਾ ਕਿਉਂਕਿ ਸਾਡਾ ਨੌਜਵਾਨ ਸਾਥੀ ਜਿਹੜਾ ਮਹੰਗਾ ਸਿੰਘ ਸਿੱਧੂ ਜੋ ਕਿ ਲੋਕਾਂ ਦੀ ਲੜਾਈ ਲੜ ਰਿਹਾ ਲੋਕਾਂ ਦੀ ਲੜਾਈ ਲੜਦੇ ਲੜਦੇ ਉਹਦੇ ਉੱਪਰ 370 ਜਿਹੜਾ ਕਿ ਪਰਚਾ ਹੋਇਆ ਫੈਕਟਰੀ ਦੀ ਇੱਕ ਲੜਾਈ ਲੜ ਰਿਹਾ ਉੱਥੇ ਮੈਨੂੰ ਨਹੀਂ ਜਾਣ ਦਿੱਤਾ ਗਿਆ ਦੇਖੋ ਜਿਹੜੀਆਂ ਸਾਨੂੰ ਥਾਣੇ 'ਚ ਰੱਖਣਾ ਪਰਚੇ ਪਾਉਣੇ ਉਹ ਪਾਉਣੇ ਇਹ ਕੋਈ ਸਾਡੇ ਲਈ ਨਵੀਂ ਗੱਲ ਨਹੀਂ ਹੈਗੀ ਕਿਉਂਕਿ ਸਾਨੂੰ ਸਾਡੇ ਗੁਰੂਆਂ ਤੋਂ ਸਾਡੇ ਆਪਣੇ ਪੁਰਖਿਆਂ ਤੋਂ ਘਾਰ ਦੇ ਵਿੱਚ ਅਸੀਂ ਲੜਨਾ ਸਿੱਖੇ ਹੋਇਆ ਇਹ ਲੋਕਾਂ ਦੀ ਲੜਾਈ ਇਸ ਪ੍ਰਕਾਰ ਹੀ ਜਾਰੀ ਰਹਿਣੀ ਆ ਤੇ ਅਸੀਂ ਜਿਹੜੀਆਂ ਆਪਣੀਆਂ ਮੰਗਾਂ ਨੇ ਜਿਹੜੇ ਸਾਡੇ ਮੁੱਦੇ ਨੇ ਅਸੀਂ ਉਹ ਮਨਵਾ ਕੇ ਹਟਾਂਗੇ ਕਿਉਂਕਿ ਅਸੀਂ ਹੱਕ ਸੱਚ ਲਈ ਲੜਨ ਵਾਲੇ ਬੰਦੇ ਆ ਜਿਹੜੇ ਇਹ ਲੜਾਈਆਂ ਤੋਂ ਪੋਲਿਟਿਕਲ ਲੀਡਰ ਭਜਦੇ ਨੇ ਪਖੰਡੀ ਬਾਬੇ ਜਿਹੜੇ ਸੱਚ ਨੂੰ ਸੱਚ ਝੂਠ ਨੂੰ ਝੂਠ ਕਹਿ ਨਹੀਂ ਸਕਦੇ ਉਹ ਹੀ ਚੀਜ਼ ਤੋਂ ਭਜਦੇ ਨੇ ਅਸੀਂ ਨਾ ਚੀਜ਼ਾਂ ਨੂੰ ਭੱਜਣ ਵਾਲੇ ਨਹੀਂ ਹੈਗੇ ਪਰ ਕਈ ਵਾਰੀ ਲੋਕਾਂ ਦੇ ਗਿੱਲਾ ਸ਼ਿਕਵਾ ਹੁੰਦਾ ਜਦੋਂ ਲੋਕਾਂ ਦੀ ਲੜਾਈ ਲੜਦੇ ਲੜਦੇ ਜਿਵੇਂ ਕਿ ਕਈ ਵਾਰ ਥੱਲੇ ਮੈਂ ਦੇਖਦਾ ਕਈ ਕਮੈਂਟ ਬਦਮਾਨ ਬਹੁਤ ਸਾਰੇ ਲਾਗਿਆਂ ਦੇ ਮਾਰਨ ਜਾਂ ਪੁੱਤਰੇ ਬੁਸਣ ਲੱਗ ਜਾਂਦੇ ਨੇ ਇਹ ਗੱਲਾਂ ਜਿਵੇਂ ਕਿ ਪਰਸ ਚੌਥੀ ਹੋਈ ਗੱਲ ਸਮਝਣ ਵਾਲੀ ਗੱਲ ਇਹ ਆ ਕਿ ਅਸੀਂ ਤੁਹਾਡੇ ਮੁੱਦਿਆਂ ਦੀ ਤੁਹਾਡੀਆਂ ਨੀਤੀਆਂ ਦੀ ਲੜਾਈ ਲੜ ਰਹੇ ਹਾਂ ਹੁਣ ਫੇਰ ਮੈਂ ਤੁਹਾਨੂੰ ਕਹਿਣਾ ਚਾਹਣਾ ਜਿਹੜੀਆਂ ਹੱਲ ਜਿਹੜਾ ਅਸੀਂ ਮੁੱਦਾ ਚੱਕਿਆ ਹੋਇਆ ਕੱਲ ਪਰਸ ਤੋਂ ਸਾਡੀ ਫੇਰ ਲੜਾਈ ਸ਼ੁਰੂ ਆ ਅਸੀਂ ਕੱਲ ਨੂੰ ਮੱਲਾ ਜਾਂ ਪਰਸ ਨੂੰ ਜਲੰਧਰ ਦੇ ਵਿੱਚ ਜਿਹੜਾ ਏਜੰਟ ਮਾਫੀਆ ਦੇ ਖਿਲਾਫ ਫੇਰ ਅਸੀਂ ਡੱਟ ਕੇ ਉਹਨਾਂ ਨੂੰ ਅੰਦਰੋਂ ਵੀ ਝਟਾਵਾਂਗੇ ਅਸੀਂ ਉਹਨਾਂ ਨੂੰ ਪਰਚੀ ਵੀ ਕਰਾਂਗੇ ਤੁਹਾਨੂੰ ਰੋਕ ਲਓ ਕਿ ਨਾ ਇਸ ਕਰਕੇ ਮੈਂ ਹੀ ਲੋਕਾਂ ਨੂੰ ਗੱਲ ਕਹਿਣਾ ਚਾਹੁੰਦਾ ਜਿਹੜੀ ਅਸੀਂ ਮੁੱਦਿਆਂ ਦੀ ਲੜਾਈ ਲੜਦੇ ਹਾਂ ਨਾ ਆ ਜਿਹੜਾ ਰਾਤਾਂ ਨੂੰ ਖਾਣਿਆਂ ਦੇ ਵਿੱਚ ਕੱਟਦੇ ਆ ਰਾਤਾਂ ਇਹ ਤੁਹਾਡੇ ਕਰਕੇ ਹੀ ਕੱਟਦੇ ਆ ਤੁਹਾਡੇ ਕਰਕੇ ਹੀ ਕੱਟਦੇ ਆ ਇਹ ਮੁੱਦਿਆਂ ਦੇ ਉੱਪਰ ਤੁਸੀਂ ਦੇਖ ਲਿਓ ਪਾਣੀ ਹਵਾ ਵਾਤਾਵਰਨ ਨੂੰ ਬਚਾਉਣ ਦਾ ਮਸਲਾ ਹੈ ਇਹ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਾਤਾ ਵਾਤਾਵਰਨ ਨੂੰ ਬਚਾਉਣ ਦਾ ਮਸਲਾ ਉਹਦੇ ਕਰਕੇ ਜਿਹੜੀਆਂ ਅੱਜ ਆ ਜੇਲਾਂ ਥਾਣੇ ਤੁਹਾਡੇ ਸਾਹਮਣੇ ਕੱਟਦੇ ਇਸ ਕਰਕੇ ਇਹ ਜਿਹੜੇ ਜਿਹਨਾਂ ਲੋਕਾਂ ਨੂੰ ਇਹ ਮੁੱਦੇ ਚੱਕਣੇ ਚਾਹੀਦੇ ਨੇਗੇ ਉਹ ਮੁੱਦਿਆਂ ਤੋਂ ਫੈਕਟਰੀ ਨੂੰ ਤਾਂ 3 ਨੂੰ ਬਚਾਉਣ ਦਾ ਮੁੱਦਾ ਜਾਂ ਨੌਜਵਾਨ ਨੂੰ ਬਚਾਉਣ ਦਾ ਮੁੱਦਾ ਇਹ ਲੀਡਰਾਂ ਦੇ ਜਿਹੜੇ ਚੁਣੇ ਹੋਏ ਨਮਾਇੰਦੇ ਨੇ ਉਹਨਾਂ ਦੇ ਮੁੱਦੇ ਨੇ ਕਿਤੇ ਉਹਨਾਂ ਨੇ ਚੱਕੇ ਨਹੀਂ ਮੁੱਦੇ ਕਿਤੇ ਉਹਨਾਂ ਉੱਪਰ ਲੜਾਈਆਂ ਲੜੀਆਂ ਨੇ ਇਹਨਾਂ ਨੇ ਇਹ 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 ਕਾਰਪੋਰੇਟ ਵੱਟਿਆਂ ਲੋਕਾਂ ਦੇ ਜਿਹੜੇ ਜਿਹੜੇ ਸਾਡੇ ਉੱਪਰ ਸਾਨੂੰ ਕਹਿੰਦੇ ਨੇ ਵੀ ਚੱਕ ਲਿਓ ਭਾਨੇ ਵਰਗਾ ਨੂੰ ਅੰਦਰ ਖੜਦੋ ਜੀ ਪਰਚਾ ਪਾ ਦਿਓ ਇਹ ਕਾਰਪੋਰੇਟ ਘਰਾਣੇ ਦੇ ਪੱਖ ਦੇ ਵਿੱਚ ਧੁਕਤਣ ਵਾਲੇ ਲੋਕ ਨੇ ਇਹ ਜਿਹੜੇ ਆ ਜਿੰਨੇ ਪੋਲੀਟੀਕਲ ਲੀਡਰ ਨੇ ਜਿਹੜੇ ਚੁਣੇ ਹੋਏ ਨੇ ਕਿ ਜਿਨ੍ਹਾਂ ਨੇ ਸਰਕਾਰਾਂ ਨੇ ਗਿਆ ਜਿਹੜੇ ਸੱਤਾ ਦੇ ਵਿੱਚ ਬੈਠੇ ਨੇਗੇ ਪੁਲਿਸ ਨੂੰ ਸੀ ਕਿ ਗੱਲਾ ਸ਼ਿਕਵਾ ਕਿਸ ਕਹਿੰਦਾ ਦਾ ਲੀਡਰ ਨੇ ਕਹਿੰਦਾ ਮੰਤਰੀ ਨੇ ਵੀ ਚੱਕ ਲਿਓ ਭਾਨਾ ਨੂੰ ਸਿਰ ਤੋਂ ਅੰਦਰ ਇਹ ਤਾਂ ਸਾਡੀ ਇੱਥੇ ਦਾ ਮੁੰਡੇ ਨੇ ਠੀਕ ਹੈ ਨਾ ਗੱਲ ਇਹ ਜਿਹੜੇ ਇਹ ਜਿਹੜੇ ਚੁਣੇ ਹੋਏ ਨਮਾਇੰਦੇ ਨੇ ਤੁਹਾਨੂੰ ਤੁਹਾਨੂੰ ਸਮਝਣ ਦੀ ਇਹਨਾਂ ਤੋਂ ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ ਲੋੜ ਹੈ ਜਿਹੜੀ ਅਸੀਂ ਜਗਾ ਰਹੇ ਹਾਂ ਤੁਹਾਨੂੰ ਲੋਕਾਂ ਨੂੰ ਵੀ ਇਹ ਆ ਤੁਹਾਡੇ ਮੁੱਦਿਆਂ ਤੋਂ ਭੱਜ ਰਹੇ ਨੇਗੇ ਭਾਈ ਇਸ ਕਰਕੇ ਲੋਕ ਲੜਦੇ ਲੋਕਾਂ ਦਾ ਇਕਤਾ ਵੀ ਜਿੰਦਾਬਾਦ ਬਹੁਤ ਸਾਰੇ ਲੋਕਾਂ ਨੇ ਮੈਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਨੂੰ ਮੈਂ ਕਹਿਣਾ ਚਾਹਣਾ ਇਦੇ ਵਿੱਚ ਕੋਈ ਮੇਥੋਂ ਪਰਚਾ ਨਹੀਂ ਮੇਰੇ ਤੇ ਕੀਤਾ ਉਹਨਾਂ ਨੇ ਮੈਨੂੰ ਰੱਸ਼ਟ ਕੀਤਾ ਗਿਆ ਫੜ ਕੇ ਤੇ ਹੁਣ ਮੈਨੂੰ ਉਹਨਾਂ ਨੇ ਛੱਡ ਦਿੱਤਾ ਗਿਆ ਤੁਹਾਡੇ ਹੱਕਾਂ ਦੇ ਲਈ ਇਸ ਪ੍ਰਕਾਰ ਹੀ ਲੜਦਾ ਰਹੂੰ ਕੱਲ ਪਰਸ ਨੂੰ ਫੇਰ ਜਲੰਧਰ ਦੇ ਵਿੱਚ ਹੱਲਾ ਬੋਲੂੰਗਾ ਨੌਜਵਾਨਾਂ ਲਈ ਧੰਨਵਾਦ ਉਹਨਾਂ ਲੱਗੇ ਰੰਗ ਦੇ ਨਾ ਇਹ ਥਾਣਾ ਤੋਂ ਲੈ ਆਲੇ ਸਟਾਪ ਆ ਜੀ ਚਲ ਅੜੀ ਨਾ ਵਾਹ Yeah.